ਜਦੋਂ ਜਿਮਨੀ ਚੋਣਾਂ ਹੋਈਆਂ ਤੇ ਨਾਲ ਹੀ ਨਗਰ ਕੌਂਸਲ ਦੀਆਂ ਚੋਣਾਂ ਦਾ ਵੀ ਆਪਾਂ ਨੂੰ ਸੀਗਾ ਕਿ ਸ਼ਾਇਦ ਕੋਈ ਡੇਟ ਵੀ ਅਨਾਉਂਸ ਕਰ ਦੇਣ ਜਾਂ ਥੋੜ੍ਹੀ ਬਹੁਤੀ ਹਲਚਲ ਵੀ ਸ਼ੁਰੂ ਹੋ ਜਾਊਗੀ, ਪਰ ਸਰਕਾਰ ਥੋੜ੍ਹਾ ਜਿਹਾ ਹੱਥ ਖੜ੍ਹੇ ਕਰਦੀ ਨਜ਼ਰ ਆਉਂਦੀ, ਕਹਿੰਦੀ ਹੈ ਕਿ ਸਾਨੂੰ ਅਜੇ ਟਾਈਮ ਚਾਹੀਦਾ ਚੋਣਾਂ ਵਾਸਤੇ।
ਚੋਣਾਂ ਵਾਸਤੇ ਟਾਈਮ ਕੀ ਆ ਕਿ ਚੋਣਾਂ ਹੈ ਹੀ ਇੰਨੀਆਂ ਕਿ ਸਰਕਾਰ ਨੂੰ ਸਮਝ ਹੀ ਨਹੀਂ ਆ ਰਹੀ ਕਿ ਕਰੀਏ ਕੀ।
ਜੀ।
ਕਈ ਵਾਰੀ
ਇੱਕ ਤੋਂ ਬਾਅਦ ਇੱਕ ਚੋਣਾਂ ਫਿਰ ਤੇ।
ਸਮੱਸਿਆਵਾਂ ਆਪਣੇ ਸਾਹਮਣੇ ਇੰਨੀਆਂ ਹੁੰਦੀਆਂ ਕਿ ਬੰਦਾ ਕਹਿੰਦਾ ਯਾਰ ਮੈਂ ਸੋਚਾਂ ਕਿਹਦੇ ਬਾਰੇ, ਕਿਹੜੀ ਸਮੱਸਿਆ ਬਾਰੇ ਸੋਚੀਏ, ਸਮੱਸਿਆ ਹੈ ਨਹੀਂ ਇੰਨੀਆਂ।
ਬਿਲਕੁਲ। ਜੀ।
ਤੇ ਖੈਰ ਗੱਲ ਇਹ ਆ ਕਿ ਇਹੀ ਹਾਲ ਸਰਕਾਰ ਦਾ ਹੈ। ਸਰਕਾਰ ਕਹਿੰਦੀ ਹੈ ਕਿ ਕਿਹੜੀ ਚੋਣ ਪਹਿਲਾਂ ਕਰਵਾਈਏ, ਪੰਚਾਂ ਸਰਪੰਚਾਂ ਵਾਲੀ ਕਰਵਾਈਏ, ਐਸਜੀਪੀਸੀ ਵਾਲੀ ਕਹੀਏ, ਜਾਂ ਸਥਾਨਕ ਸਰਕਾਰਾਂ ਲੋਕਲ ਬਾਡੀਜ਼ ਵਾਲੀਆਂ।
ਜੀ। ਹੂੰ। ਜੀ ਜੀ ਬਿਲਕੁਲ।
ਤੇ ਇਹ ਲੋਕਲ ਬਾਡੀਜ਼ ਦਾ ਮਸਲਾ ਹੈ ਨਾ ਜਿਹੜਾ ਕਿ ਕੁਝ ਨਗਰ ਕੌਂਸਲਾਂ ਜਿਹੜੀਆਂ ਨੇ ਉਹਨਾਂ ਦੀ ਮਿਆਦ ਪੁੱਗ ਗਈ ਸੀਗੀ ਸੁਖਮ ਸਾਹਿਬ 22 ਵਿੱਚ ਹੀ।
ਜੀ।
ਫਿਰ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ ਸ਼ਾਇਦ 23 ਚ ਕਿ ਨਵੰਬਰ ਚ ਕਰਵਾ ਦਿਆਂਗੇ। ਉਹ ਮਸਲਾ ਜਿਹੜਾ ਹੈ ਨਾ ਉਲਝ ਗਿਆ। ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ 24 ਵਾਲੇ ਇਲੈਕਸ਼ਨ, ਵੱਡੇ ਜਨਰਲ ਇਲੈਕਸ਼ਨ ਉਹ ਸ਼ੁਰੂ ਹੋ ਗਏ।
ਜੀ।
ਹੁਣ ਮਾਮਲਾ High Court ਦੇ ਵਿੱਚ ਗਿਆ ਤੇ ਉਸ ਮਾਮਲੇ 'ਚ ਸੁਣਵਾਈ ਦੇ ਦੌਰਾਨ ਸਰਕਾਰ ਨੂੰ ਪਾਰਟੀ ਬਣਾਇਆ ਗਿਆ ਕਿ ਕੀ ਖਿਆਲ ਆ।
ਹੂੰ।
ਗਾਣਿਆਂ 'ਚ ਵੀ ਅੱਜ ਕਹਿੰਦਾ ਸਾਡੇ ਬਾਰੇ ਕੀ ਖਿਆਲ ਹੈ।
ਹਾਂਜੀ। ਜੀ।
ਤਾਂ ਗੱਲ ਇਹ ਆ ਕਿ ਇਹ ਕਹਿੰਦੇ ਆ ਕਿ ਦੇਖੋ ਜੀ ਮਸਲਾ ਇਹ ਆ ਕਿ ਕੁਝ ਹੱਦਬੰਦੀਆਂ ਦਾ ਜਿਹੜਾ ਉਹ ਕਹਿ ਲਓ ਕਿ ਪੇਚਾ ਫਸਿਆ ਹੋਇਆ ਉਹ Supreme Court 'ਚ ਹੈ।
ਜੀ। ਹੂੰ।
ਤੇ Supreme Court 'ਚ ਉਹ ਕਹਿੰਦੇ ਕਿ ਜੇ ਰੋਕ ਨਹੀਂ ਲੱਗੀ ਤੇ ਫਿਰ ਕੀ ਸਮੱਸਿਆ ਹੈ। ਹੁਣ ਇਹਨਾਂ ਨੇ ਜਵਾਬ ਵਾਸਤੇ ਕੁਝ ਦਿਨਾਂ ਦਾ ਸਮਾਂ ਮੰਗਿਆ ਸੀਗਾ। ਸ਼ਾਇਦ ਸੁਣਵਾਈ ਜਿਹੜੀ ਆ ਉਹ 4 ਅਗਸਤ ਤੇ ਪਾਈ ਗਈ ਆ ਕਿ ਤੁਸੀਂ ਦੁਬਾਰਾ ਆ ਕੇ ਦੱਸੋ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਸੁਖਮ ਸਾਹਿਬ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਿੰਡੋ ਬਣ ਜਾਵੇ, ਪਰ ਲੱਗਦਾ ਨਹੀਂ ਹੈ ਕਿ ਸਰਕਾਰ ਜਿਹੜੀ ਹੈ ਉਹ ਇਸ ਰੌਂ ਦੇ ਵਿੱਚ ਕਿ ਜਲਦੀ ਜਲਦੀ ਇਲੈਕਸ਼ਨ ਕਰਵਾ ਲਈਏ।
ਜੀ। ਜੀ।
ਸਰਕਾਰ ਦਾ ਸਾਰਾ ਫੋਕਸ ਹੈ ਨਾ ਕੈਮਰਾਮੈਨ ਫੋਕਸ ਕਰੋ, ਜਲਦੀ ਫੋਕਸ ਕਰੋ।
ਹੂੰ, ਬਿਲਕੁਲ।
ਤਾਂ ਇੱਥੇ ਫੋਕਸ ਜਿਹੜਾ ਆ ਉਹ ਆ Jalandhar ਜਿਵੇਂ ਜ਼ਿਮਨੀ ਚੋਣ ਹੋਈ ਆ ਕਿ ਚੋਣ ਜਿਹੜੀ ਆ ਬਚਾ ਗਈ ਆ, ਤਾਂ ਹੁਣ ਪੂਰੇ ਐਨਰਜੈਟਿਕ ਹੋ ਕੇ ਜਿਹੜੀਆਂ 4 ਜ਼ਿਮਨੀ ਚੋਣਾਂ ਨੇ ਨਾ ਉਹ ਖਿੱਚ ਦਈਏ ਪਹਿਲਾਂ, ਤੇ ਉੱਥੋਂ ਫਿਰ ਜਿਹੜਾ ਬੇਸ ਜਿਹਾ ਦੁਬਾਰਾ ਬਣ ਜਾਊਗਾ ਉਦੋਂ ਬਾਅਦ ਫਿਰ 1 ਬਾਈ 1 ਚਿੱਥੀ ਚੱਲਾਂਗੇ ਸਾਰਾ ਕੁਝ।
ਜੀ। ਕਾਹਨੂੰ ਪੰਗਾ ਲੈਣਾ। ਹਾਂ। ਜੀ। ਹੂੰ। ਜੀ ਜੀ ਜੀ।
ਤਾਂ ਇਹੀ ਸੋਚ ਆ ਕਿਤੇ ਨਾ ਕਿਤੇ।
ਬਿਲਕੁਲ। ਜੀ, ਹਰਪਾਲ ਗਿੱਲ ਜੀ, ਸਰਪੰਚੀ ਦੀਆਂ ਚੋਣਾਂ ਵਾਲਾ ਸ਼ਾਇਦ ਜਵਾਬ ਤੁਹਾਨੂੰ ਮਿਲ ਹੀ ਗਿਆ ਹੋਣਾ ਕਿ ਉਹ ਵੀ ਅਜੇ ਕੋਈ ਉਮੀਦ ਨਹੀਂ ਹੈ।
ਹਾਂਜੀ, ਉਹ ਵਿੱਚ ਵਿਚਾਲੇ ਹੀ ਆ ਸਭ ਕੁਝ ਹਾਲੇ।
ਜੀ। ਤੇ ਸਤਨਾਮ ਪਾਲੀਆ ਜੀ ਵੀ ਕਹਿ ਰਹੇ ਨੇ ਕਿ ਚੋਣਾਂ ਵਾਧੂ ਪੈਂਡਿੰਗ ਪਈਆਂ ਨੇ, ਪਰ ਲੱਗਦਾ ਨਹੀਂ ਵੀ ਸਰਕਾਰ ਕਰਵਾ ਪਾਊਗੀ ਸਾਰੀਆਂ ਚੋਣਾਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਉਲਝ ਗਈ ਹੈ ਸਰਕਾਰ ਚੋਣਾਂ ਵਾਲੇ ਮਾਮਲੇ 'ਚ ਤੇ ਸੁਖਮ ਸਾਹਿਬ ਬਿਲਕੁਲ ਉਲਝੀ ਪਈ ਆ, ਕਿਉਂਕਿ ਇਹ ਅਗਾਂਹ ਖਿਆਲ ਵੀ ਰੱਖਣਾ ਪਊਗਾ ਨਾ ਕਿ ਇਸ ਤਰ੍ਹਾਂ ਇਹ ਲੰਮਾ ਜਿਹੜਾ ਚੋਣ ਪ੍ਰਬੰਧ ਦਾ ਇਹ ਪ੍ਰੋਸੈਸ ਹੈ, ਇਹ ਵਧਦਾ ਤੁਰਿਆ ਜਾਏਗਾ ਤਾਂ ਤੁਹਾਨੂੰ ਪਤਾ ਹੈ ਨਾ ਕਿ ਕੋਡ ਆਫ ਕੰਡਕਟ ਵੀ ਲੱਗਦੇ ਆ, ਅਮਲਾ ਫੈਲਾ ਵੀ ਜਿਹੜਾ ਉਹ ਤੁਹਾਨੂੰ ਉਤਾਰਨਾ ਪੈਂਦਾ।
ਜੀ। ਜੀ। ਲੱਗਦੇ, ਬਿਲਕੁਲ। ਜੀ ਜੀ।
ਤਾਂ ਉਹਦੇ ਨਾਲ ਕੀ ਹੈ ਕਿ ਤੁਹਾਡੇ ਵਿਕਾਸ ਕਾਰਜ ਜਿਹੜੇ ਕਿ ਪਹਿਲਾਂ ਹੀ ਪੰਜਾਬ 'ਚ ਤੇ ਨਖਿੱਧ ਹੋ ਗਏ ਨੇ, ਨਿਲ ਹੋ ਗਏ ਨੇ, ਕਿਉਂਕਿ ਪੈਸਾ ਹੀ ਹੈ ਨਹੀਂ, ਤੇ ਉਹ ਜਿਹੜੇ ਮਾੜੇ ਮੋਟੇ ਗਾਂਹ ਚਲਾਉਣੇ ਆ, ਫਿਰ ਉਹ ਵੀ ਕਾਨੂੰਨਨ ਕਈ ਵਾਰ ਪਾਬੰਦ ਹੋ ਜਾਂਦੇ ਨੇ।
ਬਿਲਕੁਲ, ਉਹ ਤਾਂ ਆਪਾਂ ਦੱਸ ਹੀ ਰਹੇ ਹਾਂ। ਜੀ।
ਤੇ ਗੱਲ ਇਹ ਹੈ ਕਿ ਸਮਾਂ ਹੁਣ ਜਿਹੜਾ ਮਾਨ ਸਰਕਾਰ ਦਾ ਹੈ ਨਾ, ਉਹ ਸਮਾਂ ਹੁਣ ਜਾਂਦਾ ਪਿਆ ਸਮਝੋ, ਕਿਉਂਕਿ 6 ਮਹੀਨੇ ਪਹਿਲਾਂ ਤਾਂ ਗੇਅਰ ਹੀ ਨਿਕਲ ਜਾਂਦੇ ਸਰਕਾਰ ਦੇ।
ਜੀ। ਬਿਲਕੁਲ ਬਿਲਕੁਲ। ਢਲਦੀ ਉਮਰ ਹੈ। ਜੀ।
ਹਾਂਜੀ, ਲੈ ਦੇ ਕੇ ਕਿੰਨਾ ਕੁ ਸਮਾਂ ਬਚੇਗਾ ਹੁਣ?
ਜੀ।
ਮਸੀਂ 1.5 ਤੋਂ 2 ਸਾਲ ਦਾ ਸਮਾਂ ਜਿਹੜਾ ਉਹ ਕੰਮਕਾਰ ਕਰਨ ਦਾ ਹੈ, ਤੇ ਜੇ ਉਹਦੇ ਚੋਂ ਇਲੈਕਸ਼ਨ ਕੱਢ ਦਿਓਗੇ ਤਾਂ ਉਹ ਸਮਾਂ ਲੈ ਦੇ ਕੇ ਤੁਹਾਡੇ ਕੋਲ ਸਾਲ ਦਾ ਬਚਦਾ ਹੈ।
ਜੀ ਜੀ। ਜੀ।
ਸੋ ਇਸ ਵਾਸਤੇ ਮਾਨ ਸਰਕਾਰ ਨੂੰ ਪਤਾ ਹੈ ਇਹਨਾਂ ਚੀਜ਼ਾਂ ਦਾ ਕਿ ਅਸੀਂ ਜਿੰਨੇ ਉਲਝਦੇ ਜਾਵਾਂਗੇ ਅਖੀਰ ਨੂੰ ਤਾਂ ਦੇਖੋ ਠੀਕ ਆ, ਕੁਝ ਇਲੈਕਸ਼ਨ ਹੁੰਦੇ ਆ ਜਿਹੜੇ ਉਹ ਰੂਲਿੰਗ ਪਾਰਟੀ ਨੂੰ ਕਹਿ ਲਓ ਕਿ ਐਜ ਦੇ ਜਾਂਦੇ ਆ, ਪਰ ਅਖੀਰ 'ਚ ਜਦੋਂ 27 'ਚ ਜਾਓਗੇ ਤੁਸੀਂ ਉਦੋਂ ਤੇ ਉੱਥੇ ਜਿਵੇਂ ਕਹਿੰਦੇ ਨੇ ਮੇਰਾ ਕਾਮ ਬੋਲਤਾ ਹੈ, ਉੱਥੇ ਕਾਂ ਨਹੀਂ ਬੋਲਣਾ, ਉੱਥੇ ਕੰਮ ਬੋਲਣਾ ਹੈ।
ਜੀ। ਹੂੰ ਹੂੰ। ਜੀ। ਕੰਮ ਬੋਲਣਾ ਬੋਲਣਾ।
ਤੇ ਲੋਕੀ ਕਹਿੰਦੇ ਕਿ ਚੰਮ ਪਿਆਰਾ ਨਹੀਂ ਹੈ, ਕੰਮ ਪਿਆਰਾ ਬਾਈ।
ਜੀ, ਰਜਿੰਦਰ ਗੁਰਾਇਆ ਜੀ ਕਹਿ ਰਹੇ ਨੇ ਕਿ ਬਲਾਕ ਸੰਮਤੀਆਂ, ਜ਼ਿਲ੍ਹਾ ਪਰਿਸ਼ਦ ਦੇ ਨਾਲ ਨਾਲ ਪੰਚਾਇਤ ਦੀਆਂ ਚੋਣਾਂ ਸਿਰ ਤੇ ਸਾਵਣ ਦੇ ਬੱਦਲਾਂ ਵਾਂਗ ਲਿਸ਼ਕਾਂ ਮਾਰ ਰਹੀਆਂ।
ਜੀ ਬਹੁਤ ਨੇ, ਉਹੀ ਮੈਂ ਕਹਿ ਰਿਹਾ ਕਿ ਇਹ ਬਚ ਰਹੇ ਨੇ ਕਿ ਕੁਝ ਨਾ ਕੁਝ ਥੋੜਾ ਜਿਹਾ ਆਪਾਂ ਪੈਰਾਂ ਤੇ ਖਲੋ ਜਾਈਏ।
ਮਤਲਬ ਸਾਵਣ ਦਾ ਬੱਦਲ ਘੱਟ ਲਿਸ਼ਕਾਂ ਮਾਰ ਰਿਹਾ, ਚੋਣਾਂ ਵੱਧ।
ਇਲੈਕਸ਼ਨ ਵੀ ਤਾਂ ਜਿੱਤਣੇ ਜ਼ਰੂਰੀ ਹੈ, ਦੋਏ ਚੀਜ਼ਾਂ ਨੇ ਕਿ ਕੰਮ ਵੀ ਜਿਹੜੇ ਕਰਵਾਈਏ ਤੇ ਨਾਲ ਇਲੈਕਸ਼ਨ ਜਿੱਤਣੇ ਵੀ, ਕਿਉਂਕਿ ਜਿਹੜਾ ਵੀ ਇਲੈਕਸ਼ਨ ਹਾਰਨਗੇ ਇਹ ਓਨਾ ਹੀ ਜ਼ਿਆਦਾ ਪ੍ਰੈਸ਼ਰਾਈਜ਼ ਹੋ ਹੀ ਜਾਣਗੇ ਆਉਣ ਵਾਲੇ ਸਮੇਂ 'ਚ ਸਿਆਸੀ ਤੌਰ।
ਬਿਲਕੁਲ। ਜੀ ਜੀ। ਬਿਲਕੁਲ। ਜੀ। ਪੈਰਲਲ ਚੀਜ਼ਾਂ ਦੀ ਲੋੜ ਹੈ।
ਜੀ ਜੀ ਬਿਲਕੁਲ।
ਜੀ।